ਸੰਗਤ ਜੀ, Sant maskeen ji ਨੇ ਆਪਣੀ ਕਿਤਾਬ ਦੇ ਵਿੱਚੋਂ ਦੱਸਿਆ ਕਿ ਜੇ ਤੁਸੀਂ ਗੁਰੂ ਘਰ ਮੱਥਾ ਟੇਕਣ ਇਸ ਤਰ੍ਹਾਂ ਜਾ ਰਹੇ ਹੋ ਤਾਂ ਸਮਝ ਲੈਣਾ ਕਿ ਤੁਹਾਡਾ ਗੁਰੂ ਘਰ ਜਾਣ ਦਾ ਕੋਈ ਫਾਇਦਾ ਨਹੀਂ। ਤਾਂ ਉਹਨਾਂ ਨੇ ਗੁਰਬਾਣੀ ਦੇ ਸ਼ਬਦਾਂ ਰਾਹੀਂ ਦੱਸਿਆ, ਅਕਸਰ ਮੱਥਾ ਟੇਕਣਾ ਬੜਾ ਹੀ ਚੰਗਾ ਕਰਮ ਹੈ, ਲੇਕਿਨ ਜੇ ਨੀਅਤ ਠੀਕ ਨਹੀਂ ਤਾਂ ਗੁਰੂ ਨੂੰ ਇਹ ਪ੍ਰਵਾਨ ਨਹੀਂ। ਗੁਰੂ ਜੀ ਕਹਿੰਦੇ ਹਨ, ਜਿਵੇਂ ਗੁਰਬਾਣੀ ਦਾ ਸ਼ਬਦ ਹੈ, ਸੀਸ ਨਿਵਾਏ ਕਿਆ ਥੀਏ ਜਾ ਹਿਰਦੇ ਕਸੂਦੇ ਜਾਏ। ਭਾਵ ਤੂੰ ਅੰਦਰੋਂ ਤਾਂ ਝੁਕਿਆ ਹੀ ਨਹੀਂ, ਸਿਰਫ ਮੱਥਾ ਟੇਕਿਆ ਹੈ। ਤੇ ਮਹਾਰਾਜ ਕਹਿੰਦੇ ਹਨ, ਜਿਹੜਾ ਬਹੁਤਾ ਝੁੱਕ ਕੇ ਮੱਥਾ ਟੇਕਦਾ ਪਿਆ ਹੈ, ਇੰਜ ਜਾਪਦਾ ਹੈ, ਅਪਰਾਧੀ ਦੂਣਾ ਨੀਵੇ ਜੋ ਹੰਤਾ ਮਿਰਗਾਏ। ਗੁਰਬਾਣੀ ਦਾ ਸ਼ਬਦ ਹੈ ਜੀ, ਅਪਰਾਧੀ ਦੂਣਾ ਨੀਵੇ ਜੋ ਹੰਤਾ ਮਿਰਗਾਏ। ਭਾਵ ਸ਼ਿਕਾਰੀਆਂ ਦਾ ਇਹ ਢੰਗ ਹੈ ਕਿ ਜਦ ਹਿਰਨ ਦਾ ਸ਼ਿਕਾਰ ਕਰਨਾ ਹੋਵੇ ਤਾਂ ਸ਼ਿਕਾਰੀ ਜ਼ਮੀਨ 'ਤੇ ਲੇਟ ਜਾਂਦਾ ਹੈ, ਖੜ੍ਹੇ ਹੋ ਕੇ ਹਿਰਨ ਦਾ ਸ਼ਿਕਾਰ ਨਹੀਂ ਕੀਤਾ ਜਾ ਸਕਦਾ। ਲੰਮੇ ਪੈ ਕੇ ਇਹ ਇਨਸਾਨ ਨਿਸ਼ਾਨਾ ਬੰਨ੍ਹਦਾ ਹੈ ਹਿਰਨ ਦਾ। ਤੇ ਮਹਾਰਾਜ ਕਹਿੰਦੇ ਹਨ, ਜਿਹੜਾ ਸ਼ਿਕਾਰੀ ਲੇਟਿਆ ਪਿਆ ਹੈ, ਕੀ ਇਹ ਮੱਥਾ ਟੇਕਦਾ ਪਿਆ ਹੈ ਹਿਰਨ ਨੂੰ? ਨਹੀਂ, ਇਹ ਮੱਥਾ ਨਹੀਂ ਟੇਕਦਾ ਪਿਆ ਹੈ। ਇਹ ਮੱਥੇ ਟੇਕਣ ਵਿੱਚ ਵੀ ਦੁਨੀਆ ਭਰ ਦੀ ਕਰੂਰਤਾ ਛੁਪੀ ਪਈ ਹੈ। ਇਹ ਜਿਹੜਾ ਝੁਕਿਆ ਪਿਆ ਹੈ ਹਿਰਨ ਦੇ ਅੱਗੇ, ਇਹ ਹਿਰਨ ਨੂੰ ਸਜਦਾ ਨਹੀਂ ਪਿਆ ਕਰਦਾ, ਹਿਰਨ ਨੂੰ ਮਾਰਨ ਦੀ ਕੋਸ਼ਿਸ਼ ਪਿਆ ਕਰਦਾ ਹੈ। ਤਾਂ Sant maskeen ji ਕਹਿੰਦੇ ਹਨ, ਗੁਸਤਾਖੀ ਮੁਆਫ। ਕਈਆਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਬਈ ਇਹ ਹਟ ਜਾਣ, ਗੁਰੂ ਗ੍ਰੰਥ ਸਾਹਿਬ ਦੀ ਕੋਈ ਪ੍ਰਭੁਤਾ ਨਾ ਰਵੇ ਤੇ ਸਾਡੀ ਪ੍ਰਸ਼ੰਸਾ ਹੋਵੇ। ਜਿਵੇਂ ਅੱਜ ਕੱਲ੍ਹ ਦੇ ਕਈ ਬਾਬੇ ਹਨ, ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਟਾਉਣ ਦੇ ਵਿੱਚ ਬਹੁਤ ਜ਼ੋਰ ਲਾ ਰਹੇ ਹਨ ਤੇ ਆਪਣੀ ਪ੍ਰਸ਼ੰਸਾ ਦੇ ਵਿੱਚ ਬੜਾ ਜ਼ੋਰ ਲਾ ਰਹੇ ਹਨ। ਤਾਂ Sant maskeen ji ਨੇ ਉਹਨਾਂ ਨੂੰ ਇਸ ਤਰ੍ਹਾਂ ਕਿਹਾ, ਅਪਰਾਧੀ ਦੂਣਾ ਨਿਵੇ ਜੋ ਹੰਤਾ ਮਿਰਗਾਏ। ਤਾਂ ਸਾਧ ਸੰਗਤ ਜੀ, ਸਾਨੂੰ ਮੱਥਾ ਟੇਕਣ ਵੇਲੇ ਪੂਰੀ ਨਿਸ਼ਚਾ ਨਾਲ ਮੱਥਾ ਟੇਕਣਾ ਚਾਹੀਦਾ ਹੈ। ਅੰਦਰੋਂ ਅਸੀਂ ਝੁਕੇ ਹੋਣੇ ਚਾਹੀਦੇ ਹਾਂ, ਇਕੱਲਾ ਬਾਹਰੋਂ ਨਹੀਂ।
ਤਾਂ Sant maskeen ji ਨੇ ਗੁਰਬਾਣੀ ਦੇ ਸ਼ਬਦਾਂ ਤੋਂ ਸਪਸ਼ਟ ਕਰ ਦਿੱਤਾ ਵੀ ਤੁਸੀਂ ਕਿਸ ਫਿਜ਼ਾ ਨਾਲ ਗੁਰੂ ਘਰ ਜਾ ਰਹੇ ਹੋ, ਇੱਕ ਸ਼ਿਕਾਰੀ ਦੀ ਫਿਜ਼ਾ ਨਾਲ ਜਾ ਰਹੇ ਹੋ ਜਾਂ ਇੱਕ ਮਨ ਭਿੱਜੇ ਹੋਏ ਮਨ ਦੀ ਫਿਜ਼ਾ ਨਾਲ ਗੁਰੂ ਘਰ ਜਾ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।